ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਬੀਸੀ ਦੇ ਪ੍ਰੀਮੀਅਰ ਨੇ ਟੈਰਿਫ ਤੋਂ ਬਾਅਦ ਅਮਰੀਕੀ ਸ਼ਰਾਬ ਨੂੰ ਸ਼ੈਲਫਾਂ ਤੋਂ ਹਟਾਉਣ ਦਾ ਕੀਤਾ ਐਲਾਨ। ਸਰਕਾਰ ਕੈਨੇਡੀਅਨ ਉਤਪਾਦਾਂ ਨੂੰ ਖਰੀਦਣ ਨੂੰ ਦੇਵੇਗੀ ਤਰਜੀਹ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟੈਰਿਫ ਲਗਾਉਣ ਤੋਂ ਬਾਅਦ ਕੈਨੇਡੀਅਨ ਨੂੰ ਕੀਤਾ ਸੰਬੋਧਿਤ, ਕਿਹਾ ਡੋਨਲਡ ਟਰੰਪ ਦਾ ਵਪਾਰ ਜਿਹੜਾ ਉਹ ਕੈਨੇਡੀਅਨ ਅਰਥਚਾਰੇ ਨੂੰ ਅਸਰ ਪਾਉਣ ਦੇ ਲਈ ਕੀਤਾ ਗਿਆ। ਉਹਨਾਂ ਨੇ ਟਰੰਪ ਦੇ ਇਸ ਕਦਮ ਨੂੰ ਕਿਹਾ ਮੂਰਖਤਾ। ਪ੍ਰੀਮੀਅਰ ਫੋਰਡ ਨੇ ਤਿੰਨ ਅਮਰੀਕੀ ਰਾਜਾਂ ਨੂੰ ਸਪਲਾਈ ਕੀਤੀ ਜਾਣ ਵਾਲੀ ਬਿਜਲੀ ਦੇ ਉੱਤੇ ਪੱਚੀ ਫੀਸਦੀ ਐਕਸਪੋਰਟ ਟੈਕਸ ਲਗਾਉਣ ਦੀ ਬਣਾਈ ਯੋਜਨਾ। ਟੈਕਸ ਲਾਗੂ ਕਦੋਂ ਹੋਵੇਗਾ, ਇਹ ਅਜੇ ਨਹੀਂ ਸਪਸ਼ਟ। ਖਬਰਾਂ ਵਿਸਥਾਰ ਦੇ ਨਾਲ। ਡੋਨਲਡ ਟਰੰਪ ਜਿਹੜੇ ਨੇ, ਉਹਨਾਂ ਦੇ ਵੱਲੋਂ ਕੈਨੇਡਾ ਤੇ ਮੈਕਸੀਕੋ ਤੇ ਪੱਚੀ ਫੀਸਦ ਟੈਰਿਫ ਅਤੇ ਕੈਨੇਡੀਅਨ ਊਰਜਾ ਦੇ ਉੱਤੇ ਦਸ ਫੀਸਦ ਟੈਰਿਫ ਠੋਕੇ ਜਾ ਰਹੇ ਨੇ। ਟਰੂਡੋ ਪਹਿਲਾਂ ਹੀ ਅਮਰੀਕੀ ਵਸਤੂਆਂ ਦੇ ਉੱਤੇ ਕਰੀਬ ਤੀਹ ਬਿਲੀਅਨ ਡਾਲਰ ਦੀ ਮੁੱਲ ਦੇ ਉੱਤੇ ਜਵਾਬੀ ਟੈਰਿਫ ਐਲਾਨ ਚੁੱਕੇ ਨੇ ਅਤੇ ਆਉਂਦੇ ਤਿੰਨ ਹਫ਼ਤਿਆਂ ਦੇ ਵਿੱਚ ਇੱਕ ਸੌ ਪੱਚੀ ਬਿਲੀਅਨ ਡਾਲਰ ਦੇ ਮੁੱਲ ਦੇ ਅਮਰੀਕੀ ਉਤਪਾਦਾਂ ਦੇ ਉੱਤੇ ਟੈਰਿਫ ਲਗਾਏ ਜਾਣਗੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਨਿਸ਼ਾਨਾ ਬਣਾਉਂਦੇ ਹੋਏ ਟਰੂਡੋ ਨੇ ਖੁੱਲ੍ਹ ਕੇ ਗੱਲ ਕੀਤੀ ਹੈ ਤੇ ਟਰੂਡੋ ਨੇ ਟੈਰਿਫਾਂ ਦੇ ਪ੍ਰਭਾਵ ਹੇਠ ਆਉਣ ਵਾਲੇ ਕਾਮਿਆਂ ਤੇ ਕਾਰੋਬਾਰਾਂ ਦੀ ਸਹਾਇਤਾ ਦਾ ਵਾਅਦਾ ਵੀ ਕੀਤਾ ਤੇ ਟੈਰਿਫਾਂ ਕਰਕੇ ਕਈ ਨੌਕਰੀਆਂ ਦਾਅ ਤੇ ਲੱਗਣ ਦੀ ਉਹਨਾਂ ਸੰਭਾਵਨਾ ਵੀ ਜਤਾਈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡੀਅਨ ਸਮਾਨ ਤੇ ਲਗਾਏ ਗਏ ਟੈਰਿਫ ਦਾ ਜਵਾਬੀ ਕਦਮ ਅਤੇ ਕੁਝ ਸਖਤ ਸ਼ਬਦਾਂ ਦੇ ਨਾਲ ਦਿੰਦੇ ਨਜ਼ਰ ਆਏ। ਟਰੂਡੋ ਨੇ ਕਿਹਾ ਕਿ ਅਮਰੀਕਾ ਨੇ ਇੱਕ ਮੂਰਖ ਮਾਂ ਦੀ ਵਪਾਰ ਯੁੱਧ ਸ਼ੁਰੂ ਕੀਤਾ ਹੈ ਤੇ ਕੈਨੇਡਾ ਇਸ ਦਾ ਜਵਾਬ ਵੀ ਦੇ ਰਿਹਾ ਹੈ। ਪ੍ਰਧਾਨ ਮੰਤਰੀ ਨੇ ਮੰਗਲਵਾਰ ਨੂੰ ਕੈਨੇਡੀਅਨਾਂ ਨਾਲ ਗੱਲ ਕਰਦੇ ਹੋਏ ਕਿਹਾ ਕਿ ਕੈਨੇਡੀਅਨ ਸਮਝਦਾਰ ਨੇ ਤੇ ਅਸੀਂ ਨਿਮਾਣੇ ਹੋ ਕੇ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਲੜਾਈ ਤੋਂ ਪਿੱਛੇ ਤਾਂ ਨਹੀਂ ਹਟਾਂਗੇ, ਉਦੋਂ ਨਹੀਂ ਜਦੋਂ ਉਦੋਂ ਤੱਕ ਨਹੀਂ ਜਦੋਂ ਸਾਡਾ ਦੇਸ਼ ਤੇ ਇਸ ਦੇ ਵਿੱਚ ਹਰ ਕਿਸੇ ਦੀ ਭਲਾਈ ਦਾਅ ਤੇ ਲੱਗੀ ਹੋਵੇ। ਅਸੀਂ ਲੜਨ ਜਾ ਰਹੇ ਹਾਂ ਤੇ ਅਸੀਂ ਜਿੱਤਾਂਗੇ ਵੀ। ਟਰੰਪ ਨੇ ਕੈਨੇਡਾ ਤੇ ਮੈਕਸੀਕੋ ਨੂੰ ਪ੍ਰਭਾਵਿਤ ਕਰਨ ਦੀ ਆਪਣੀ ਧਮਕੀ ਤੇ ਅਮਲ ਕਰਦਿਆਂ ਆਰਥਿਕ ਤੌਰ ਤੇ ਵਿਆਪਕ ਟੈਰਿਫ ਊਰਜਾ ਤੇ ਦਸ ਫੀਸਦ ਅਤੇ ਹੋਰ ਸਾਰੇ ਸਮਾਨ ਤੇ ਪੱਚੀ ਫੀਸਦ ਟੈਰਿਫ ਲਗਾਇਆ, ਜੋ ਕਿ ਅੱਧੀ ਰਾਤ ਤੋਂ ਲਾਗੂ ਹੋ ਗਏ। ਕੈਨੇਡਾ ਨੇ ਤੁਰੰਤ ਜਵਾਬੀ ਕਦਮ ਚੁੱਕੇ, ਤੀਹ ਬਿਲੀਅਨ ਡਾਲਰ ਦੇ ਅਮਰੀਕੀ ਉਤਪਾਦਾਂ ਦੇ ਉੱਤੇ ਪੱਚੀ ਫੀਸਦੀ ਜਵਾਬੀ ਟੈਰਿਫ ਲਗਾ ਦਿੱਤਾ, ਜਿਸ ਨਾਲ ਇੱਕੀ ਦਿਨਾਂ ਵਿੱਚ ਇੱਕ ਸੌ ਪੱਚੀ ਬਿਲੀਅਨ ਡਾਲਰ ਦੇ ਹੋਰ ਅਮਰੀਕੀ ਸਮਾਨ ਨੂੰ ਕਵਰ ਕਰਨ ਲਈ ਲੇਵੀ ਦਾ ਵਿਸਤਾਰ ਕੀਤਾ ਜਾਏਗਾ। ਪ੍ਰਧਾਨ ਮੰਤਰੀ ਦਾ ਰਾਸ਼ਟਰਪਤੀ ਟਰੰਪ ਲਈ ਸਿੱਧਾ ਸੁਨੇਹਾ ਸੀ। ਉਹਨਾਂ ਨੂੰ ਉਹਨਾਂ ਦੇ ਪਹਿਲੇ ਨਾਮ ਦੇ ਨਾਲ ਸੰਬੋਧਿਤ ਕਰਦੇ ਹੋਏ ਟਰੂਡੋ ਨੇ ਕਿਹਾ ਕਿ ਇਹ ਕਰਨਾ ਬਹੁਤ ਹੀ ਮੂਰਖਤਾਪੂਰਨ ਕੰਮ ਹੈ। ਅਸੀਂ ਦੋ ਦੋਸਤ ਲੜ ਰਹੇ ਹਾਂ ਜੋ ਦੁਨੀਆ ਭਰ ਦੇ ਵਿੱਚ ਸਾਡੇ ਵਿਰੋਧੀ ਦੇਖਣ ਜਾ ਰਹੇ ਨੇ। ਟਰੂਡੋ ਨੇ ਇਹ ਵੀ ਕਿਹਾ ਕਿ ਕੈਨੇਡਾ ਕੈਨੇਡਾ ਸੰਯੁਕਤ ਰਾਜ ਮੈਕਸੀਕੋ ਸਮਝੌਤੇ ਪ੍ਰਕਿਰਿਆ ਅਤੇ ਵਿਸ਼ਵ ਵਪਾਰ ਸੰਗਠਨ ਰਾਹੀਂ ਅਮਰੀਕੀ ਟੈਰਿਫਾਂ ਨੂੰ ਚੁਣੌਤੀ ਦੇਵੇਗਾ। ਇਹ ਦੇਸ਼ ਲੜਨ ਦੇ ਯੋਗ ਹੈ ਤੇ ਸਿੱਧੇ ਤੌਰ ਤੇ ਕੈਨੇਡੀਅਨਾਂ ਨੂੰ ਸੰਬੋਧਿਤ ਕਰਦਿਆਂ ਟਰੂਡੋ ਨੇ ਕਿਹਾ ਕਿ ਇਹ ਮੁਸ਼ਕਿਲ ਹੋਣ ਵਾਲਾ ਹੈ, ਭਾਵੇਂ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ ਤੇ ਕਿਉਂਕਿ ਅਸੀਂ ਇਹ ਕਰਦੇ ਹਾਂ ਤੇ ਅਸੀਂ ਆਪਣੇ ਕੋਲ ਮੌਜੂਦ ਹਰ ਸਾਧਨ ਦੀ ਵਰਤੋਂ ਕਰਾਂਗੇ ਤਾਂ ਜੋ ਕੈਨੇਡੀਅਨ ਕਾਮੇ ਅਤੇ ਕਾਰੋਬਾਰ ਤੂਫਾਨ ਦਾ ਸਾਹਮਣਾ ਕਰ ਸਕਣ। ਟਰੂਡੋ ਨੇ ਕਿਹਾ ਕਿ ਫੈਡਰਲ ਸਰਕਾਰ ਕਾਰੋਬਾਰਾਂ ਨੂੰ ਸੰਭਾਵੀ ਸ਼ਿਕਾਰੀ ਕਬਜ਼ੇ ਤੋਂ ਬਚਾਉਣ ਦੇ ਲਈ ਭਾਵੇਂ ਕੋਈ ਵੀ ਕੀਮਤ ਕਿਉਂ ਨਾ ਹੋਵੇ, ਕੈਨੇਡੀਅਨਾਂ ਦਾ ਸਮਰਥਨ ਕਰੇਗੀ। ਟਰੂਡੋ ਨੇ ਅਮਰੀਕੀਆਂ ਨੂੰ ਆਪਣੇ ਸੰਦੇਸ਼ ਦੇ ਵਿੱਚ ਉਹਨਾਂ ਨੇ ਇਸ ਵਪਾਰ ਯੁੱਧ ਦੇ ਅਮਰੀਕੀ ਅਰਥਚਾਰੇ ਨੂੰ ਕੀਮਤਾਂ ਵਧਾਉਣ ਤੇ ਨੌਕਰੀਆਂ ਵਿੱਚ ਕਟੌਤੀ ਕਰਕੇ ਹੋਣ ਵਾਲੇ ਨੁਕਸਾਨ ਬਾਰੇ ਗੱਲ ਕੀਤੀ। ਟਰੂਡੋ ਨੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ, ਅਸੀਂ ਤੁਹਾਡੇ ਨਾਲ ਇੱਕ ਦੋਸਤ ਅਤੇ ਸਹਿਯੋਗੀ ਵਜੋਂ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਤੁਹਾਨੂੰ ਵੀ ਦੁਖੀ ਨਹੀਂ ਦੇਖਣਾ ਚਾਹੁੰਦੇ, ਪਰ ਤੁਹਾਡੀ ਸਰਕਾਰ ਨੇ ਤੁਹਾਡੇ ਨਾਲ ਅਜਿਹਾ ਕਰਨ ਦਾ ਫੈਸਲਾ ਕੀਤਾ ਤੇ ਤੁਹਾਡੀ ਸਰਕਾਰ ਨੇ ਅਮਰੀਕੀ ਸਰਕਾਰੀ ਨੌਕਰੀਆਂ ਨੂੰ ਖਤਰੇ 'ਚ ਪਾਉਣ ਦੀ ਚੋਣ ਕੀਤੀ। ਉਹਨਾਂ ਹਜ਼ਾਰਾਂ ਕਾਰਨ ਸਥਾਨਾਂ ਦੇ ਉੱਤੇ ਕੈਨੇਡਾ ਤੋਂ ਸਮੱਗਰੀ ਜਾਂ ਕੈਨੇਡਾ ਦੇ ਖਪਤਕਾਰ ਜਾਂ ਦੋਵਾਂ ਕਾਰਨ ਸਫਲ ਹੁੰਦੇ ਦਿਖਾਈ ਦਿੱਤੇ ਤੇ ਕੈਨੇਡਾ ਦੀ ਸਰਹੱਦੀ ਯੋਜਨਾ ਦੇ ਵਿੱਚ ਦਸੰਬਰ ਤੋਂ ਸਰਹੱਦ ਤੇ ਨਸ਼ੀਲੇ ਪਦਾਰਥਾਂ ਦੀ ਜ਼ਬਤੀ ਦੇ ਵਿੱਚ ਸਤਾਨਵੇਂ ਫੀਸਦ ਦੀ ਕਮੀ ਦਰਸਾਉਣ ਦੇ ਬਾਵਜੂਦ ਟਰੂਡੋ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਅਮਰੀਕਾ ਦੀਆਂ ਕਾਰਵਾਈਆਂ ਪੂਰੀ ਤਰ੍ਹਾਂ ਗੈਰਵਾਜਬ ਹਨ ਤੇ ਟਰੰਪ ਦੁਆਰਾ ਆਪਣੇ ਪਹਿਲੇ ਕਾਰਜਕਾਲ ਦੇ ਵਿੱਚ ਦਸਤਖਤ ਕੀਤੇ ਗਏ ਮੁਕਤ ਵਪਾਰ ਸਮਝੌਤੇ ਦੀ ਉਲੰਘਣਾ ਵੀ ਕਰਦੀਆਂ ਨੇ। ਯੂਐਸ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਡੇਟਾ ਦਰਸਾਉਂਦਾ ਹੈ ਕਿ ਕੈਨੇਡਾ ਤੋਂ ਗੈਰ ਕਾਨੂੰਨੀ ਤੌਰ ਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆਉਣ ਵਾਲੇ ਲੋਕਾਂ ਤੇ ਨਸ਼ੀਲੇ ਪਦਾਰਥਾਂ ਦੀ ਗਿਣਤੀ ਦੱਖਣੀ ਸਰਹੱਦ ਪਾਰ ਕਰਕੇ ਆਉਣ ਵਾਲੇ ਲੋਕਾਂ ਦੀ ਗਿਣਤੀ ਦੇ ਮੁਕਾਬਲੇ ਬਹੁਤ ਘੱਟ ਹੈ। ਇਹ ਜਨਵਰੀ ਵਿੱਚ ਉੱਤਰੀ ਬਾਰਡਰ ਪੈਟਰੋਲ ਸਟਾਫ ਦੁਆਰਾ ਜ਼ਬਤ ਕੀਤੇ ਗਏ ਸਿਰਫ ਤੇਰਾਂ ਪੁਆਇੰਟ ਛੇ ਗ੍ਰਾਮ ਫੈਂਟਨਿਲ ਦੀ ਰਿਪੋਰਟ ਕਰਦਾ ਹੈ। ਟਰੂਡੋ ਨੇ ਕਿਹਾ ਕਿ ਸਰਹੱਦੀ ਅਤੇ ਫੈਂਟਨਿਲ ਚਿੰਤਾਵਾਂ ਪ੍ਰਤੀ ਕੈਨੇਡਾ ਦੇ ਜਵਾਬ ਨੂੰ ਅਮਰੀਕੀ ਅਧਿਕਾਰੀਆਂ ਨੇ ਚੰਗੀ ਤਰ੍ਹਾਂ ਸਵੀਕਾਰ ਕੀਤਾ ਸੀ ਤੇ ਹੁਣ ਟਰੰਪ ਟੈਰਿਫਾਂ ਲਈ ਉਹਨਾਂ ਦੇ ਜਾਇਜ਼ ਠਹਿਰਾਅ ਨੂੰ ਨਜ਼ਰ ਅੰਦਾਜ਼ ਕਰ ਰਹੇ ਨੇ। ਟਰੂਡੋ ਨੇ ਕਿਹਾ ਕਿ ਟਰੰਪ ਨੇ ਕੈਨੇਡੀਅਨ ਅਰਥ ਵਿਵਸਥਾ ਨੂੰ ਕੁਚਲਣ ਤੇ ਕੈਨੇਡਾ ਨੂੰ ਆਪਣੇ ਨਾਲ ਜੋੜਨ ਲਈ ਟੈਰਿਫਾਂ ਦੀ ਵਰਤੋਂ ਕਰਨ ਦੀ ਆਪਣੀ ਇੱਛਾ ਨੂੰ ਨਹੀਂ ਲੁਕੋਇਆ ਤੇ ਇਸ ਤੋਂ ਇਲਾਵਾ ਪ੍ਰੀਮੀਅਰਾਂ ਦੇ ਨਾਲ ਮੁਲਾਕਾਤ ਕਰਕੇ ਸੰਭਾਵੀ ਗੈਰ ਟੈਰਿਫ ਪ੍ਰਕਿਰਿਆਵਾਂ ਤੇ ਚਰਚਾ ਵੀ ਉਹ ਕਰਨਗੇ। ਟਰੂਡੋ ਨੇ ਕਿਹਾ ਕਿ ਕੁਝ ਸੂਬੇ ਅਮਰੀਕੀ ਕੰਪਨੀਆਂ ਨੂੰ ਜਨਤਕ ਤੌਰ ਤੇ ਫੰਡ ਕੀਤੇ ਠੇਕਿਆਂ ਤੇ ਬੋਲੀ ਲਗਾਉਣ ਤੋਂ ਰੋਕਣ ਤੇ ਵਿਚਾਰ ਕਰ ਰਹੇ ਨੇ। ਟਰੰਪ ਨੇ ਕਿਹਾ ਕਿ ਉਹ ਬਾਰਾਂ ਮਾਰਚ ਤੋਂ ਅਮਰੀਕਾ ਆਉਣ ਵਾਲੇ ਸਾਰੇ ਸਟੀਲ ਤੇ ਐਲੂਮੀਨੀਅਮ ਆਯਾਤ ਤੇ ਪੱਚੀ ਫੀਸਦੀ ਟੈਰਿਫ ਲਾਉਣ ਦੀ ਯੋਜਨਾ ਵੀ ਬਣਾ ਰਹੇ ਨੇ। ਇਹ ਡਿਊਟੀਆਂ ਕਿਸੇ ਵੀ ਮੌਜੂਦਾ ਟੈਰਿਫ ਤੋਂ ਉੱਪਰ ਹੋਣਗੀਆਂ। ਅਰਥ ਸ਼ਾਸਤਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਵਪਾਰ ਯੁੱਧ ਜਾਰੀ ਰਿਹਾ ਤਾਂ ਇਹ ਕੁਝ ਮਹੀਨਿਆਂ ਦੇ ਵਿੱਚ ਕੈਨੇਡਾ ਨੂੰ ਮੰਦੀ ਦੇ ਵਿੱਚ ਸੁੱਟ ਦੇਵੇਗਾ ਤੇ ਕੀਮਤਾਂ 'ਚ ਵਾਧਾ ਤੇ ਨੌਕਰੀਆਂ ਦਾ ਨੁਕਸਾਨ ਹੋਵੇਗਾ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਉਧਰ ਪ੍ਰੀਮੀਅਰ ਡੇਵਿਡ ਈਬੀ ਦਾ ਕਹਿਣਾ ਹੈ ਕਿ ਇਹ ਪ੍ਰਾਂਤ ਤਿਆਰ ਹੈ ਕਿਉਂਕਿ ਆਯਾਤ ਤੇ ਨਵੇਂ ਲਗਾਏ ਗਏ ਅਮਰੀਕੀ ਟੈਰਿਫ ਉਹਨਾਂ ਦੀ ਸਰਕਾਰ ਦੇ ਬਜਟ ਦੇ ਜਾਰੀ ਹੋਣ ਤੱਕ ਲਟਕ ਰਹੇ ਨੇ। ਈਬੀ ਦਾ ਕਹਿਣਾ ਹੈ ਕਿ ਤੁਰੰਤ ਜਿਹੜੇ ਪ੍ਰਭਾਵ ਦੇ ਨਾਲ ਸੂਬਾ ਸਾਰੇ ਲਾਲ ਰਾਜ ਜਿਹੜੇ ਨੇ ਉਹਨਾਂ ਤੇ ਸ਼ਰਾਬ ਉਤਪਾਦਾਂ ਨੂੰ ਸ਼ੈਲਫ ਤੋਂ ਹਟਾ ਦੇਵੇਗਾ ਤੇ ਇੱਕ ਜਾਣਬੁੱਝ ਕੇ ਅਤੇ ਨਿਸ਼ਾਨਾ ਬਣਾਇਆ ਸੁਨੇਹਾ ਸਿਆਸਤਦਾਨਾਂ ਨੂੰ ਜੋ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡੀਅਨ ਆਯਾਤ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦੇ ਫੈਸਲੇ ਦਾ ਸਮਰਥਨ ਕਰਦੇ ਨੇ। ਵਿਕਟੋਰੀਆ ਵਿੱਚ ਮੀਡੀਆ ਨਾਲ ਗੱਲ ਕਰਦੇ ਹੋਏ ਈਬੀ ਨੇ ਕਿਹਾ ਕਿ ਬਜਟ ਅਮਰੀਕਾ ਤੇ ਜਵਾਬੀ ਟੈਰਿਫ, ਨਿਸ਼ਾਨਾ ਟੈਰਿਫ ਅਤੇ ਖਾਸ ਪਾਬੰਦੀਆਂ ਲਗਾਉਣ ਦੀਆਂ ਉਹਨਾਂ ਦੀਆਂ ਪਹਿਲੀਆਂ ਐਲਾਨੀਆਂ ਯੋਜਨਾਵਾਂ ਨੂੰ ਵੀ ਦਰਸਾਉਂਦਾ ਹੈ।
ਈਬੀ ਨੇ ਕਿਹਾ ਕਿ ਅਸੀਂ ਇਸ ਲੜਾਈ ਦੇ ਲਈ ਨਹੀਂ ਕਿਹਾ ਸੀ ਜੋ ਰਾਸ਼ਟਰਪਤੀ ਕੈਨੇਡਾ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲੈ ਕੇ ਆਏ ਨੇ, ਪਰ ਉਹਨਾਂ ਨੇ ਤੁਹਾਨੂੰ ਇਹ ਜ਼ਰੂਰ ਕਿਹਾ ਕਿ ਅਸੀਂ ਇਸ ਤੋਂ ਪਿੱਛੇ ਨਹੀਂ ਹਟਣ ਵਾਲੇ। ਤੇ ਸ਼ੁੱਕਰਵਾਰ ਨੂੰ ਉਹਨਾਂ ਕਿਹਾ ਕਿ ਬੀਸੀ ਸਰਕਾਰ ਬੀਸੀ ਦੇ ਕਾਰੋਬਾਰਾਂ ਤੇ ਖਪਤਕਾਰਾਂ ਨੂੰ ਦੱਖਣ ਦੇ ਵਿੱਚ ਹੋ ਰਹੇ ਕਿਸੇ ਵੀ ਘਟਨਾ ਤੋਂ ਬਚਾਉਣ ਦੇ ਲਈ ਸੰਯੁਕਤ ਰਾਜ ਤੋਂ ਦੂਰ ਵਿਭਿੰਨਤਾ ਲਿਆਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਮੰਗਲਵਾਰ ਨੂੰ ਬੋਲਦੇ ਹੋਏ ਉਹਨਾਂ ਨੇ ਉਸ ਭਾਵਨਾ ਨੂੰ ਦੁਹਰਾਇਆ। ਹੁਣ ਇਹ ਵੀ ਕਿਹਾ ਹੈ ਕਿ ਜਦੋਂ ਅਮਰੀਕੀ ਵਪਾਰ ਸਮਝੌਤਿਆਂ ਨੂੰ ਬਰਕਰਾਰ ਰੱਖਣ ਦੀ ਗੱਲ ਆਉਂਦੀ ਹੈ ਤਾਂ ਸਾਰੇ ਦਾਅ ਜਿਹੜੇ ਨੇ ਉਹ ਖਤਮ ਹੋ ਗਏ ਨੇ। ਉਹਨਾਂ ਦੱਸਿਆ ਕਿ ਸਰਕਾਰ ਜੋ ਵੀ ਉਹ ਕਰਾਊਨ ਕਾਰਪੋਰੇਸ਼ਨ ਹੋਵੇ, ਸਿਹਤ ਅਧਿਕਾਰੀ ਹੋਣ, ਤਾਂ ਅਸੀਂ ਪਹਿਲਾਂ ਕੈਨੇਡੀਅਨ ਜਿਹੜੇ ਨੇ ਉਹਨਾਂ ਨੂੰ ਖਰੀਦਾਂਗੇ ਤੇ ਅਸੀਂ ਬੀਸੀ ਉਤਪਾਦਾਂ ਨੂੰ ਤਰਜੀਹ ਦੇਵਾਂਗੇ। ਇਹ ਉਹ ਚੀਜ਼ ਹੈ ਜੋ ਅਸੀਂ ਆਮ ਤੌਰ ਦੇ ਉੱਤੇ ਨਹੀਂ ਕਰ ਸਕਦੇ। ਈਬੀ ਵੀ ਕਹਿੰਦੇ ਨੇ ਕਿ ਸੂਬਾ ਇਹ ਯਕੀਨੀ ਬਣਾਵੇਗਾ ਕਿ ਪ੍ਰਭਾਵਿਤ ਉਦਯੋਗਾਂ ਨੂੰ ਸਹਾਇਤਾ ਮਿਲੇ ਤੇ ਸੂਬਾ ਇਸ ਖਤਰੇ ਦੇ ਜਵਾਬ ਦੇ ਵਿੱਚ ਉਦਯੋਗਾਂ ਨੂੰ ਗਲੋਬਲ ਤੇ ਘਰੇਲੂ ਬਾਜ਼ਾਰਾਂ ਦੇ ਵਿੱਚ ਬਦਲਣ ਵਿੱਚ ਮਦਦ ਕਰੇਗਾ। ਪ੍ਰਧਾਨ ਮੰਤਰੀ ਨੇ ਵਾਅਦਾ ਕੀਤਾ ਹੈ ਕਿ ਇੱਕ ਸੂਬਾ ਹੋਣ ਦੇ ਨਾਤੇ ਅਸੀਂ ਉਹਨਾਂ ਖਾਲੀ ਥਾਵਾਂ ਨੂੰ ਭਰਾਂਗੇ ਜਿੱਥੇ ਵੀ ਚਿੰਤਾ ਦਾ ਕੋਈ ਖੇਤਰ ਹੈ ਤੇ ਇਸ ਨੂੰ ਸੰਘੀ ਸਰਕਾਰ ਦੁਆਰਾ ਹੱਲ ਨਹੀਂ ਕੀਤਾ ਜਾ ਰਿਹਾ। ਅਸੀਂ ਇਹ ਯਕੀਨੀ ਵੀ ਬਣਾਵਾਂਗੇ ਕਿ ਅਸੀਂ ਉੱਥੇ ਹਾਂ। ਤੇ ਪਿਛਲੇ ਹਫਤੇ ਈਬੀ ਨੇ ਕਿਹਾ ਸੀ ਕਿ ਸੂਬਿਆਂ ਤੇ ਪ੍ਰਦੇਸ਼ਾਂ ਨੂੰ ਵਪਾਰ ਤੇ ਇੱਕ ਦੇਸ਼ ਵਾਂਗ ਕੰਮ ਕਰਨਾ ਸ਼ੁਰੂ ਕਰਨ ਦੀ ਲੋੜ ਹੈ ਤੇ ਜੇਕਰ ਸੰਘੀ ਸਰਕਾਰ ਸਮਝੌਤਾ ਨਹੀਂ ਕਰ ਸਕਦੀ ਤਾਂ ਉਹ ਹੋਰ ਅਧਿਕਾਰ ਖੇਤਰਾਂ ਨਾਲ ਦੁਵੱਲੇ ਸਮਝੌਤੇ ਕਰਨ ਲਈ ਤਿਆਰ ਹੈ। ਈਬੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਦੂਜੇ ਸੂਬਿਆਂ ਦੇ ਨਾਲ ਇੱਛੁਕ ਦਾ ਗੱਠਜੋੜ ਜਿਹੜੀ ਹੈ ਉਹ ਬਣਾ ਸਕਦੀ ਹੈ ਤਾਂ ਜੋ ਵਪਾਰ ਅਤੇ ਪੈਸਿਆਂ ਦੇ ਲਈ ਇੱਕ ਦੂਜੇ ਦੇ ਸ਼ਾਸਨ ਨੂੰ ਮਾਨਤਾ ਦਿੱਤੀ ਜਾ ਸਕੇ ਤੇ ਜੇਕਰ ਕੋਈ ਉਤਪਾਦ ਇੱਕ ਖੇਤਰ ਦੇ ਵਿੱਚ ਵੇਚਣ ਲਈ ਕਾਫੀ ਚੰਗਾ ਹੈ ਤਾਂ ਇਹ ਬੀਸੀ ਦੇ ਲਈ ਕਾਫੀ ਚੰਗਾ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਦਫ਼ਤਰ ਦਾ ਕਹਿਣਾ ਹੈ ਕਿ ਉਹਨਾਂ ਨੇ ਮੰਗਲਵਾਰ ਸਵੇਰੇ ਸ਼ਰਾਬ ਕੰਟਰੋਲ ਬੋਰਡ ਆਫ ਓਨਟਾਰੀਓ ਨੂੰ ਅਮਰੀਕੀ ਸ਼ਰਾਬ ਵੇਚਣਾ ਬੰਦ ਕਰਨ ਦੇ ਨਿਰਦੇਸ਼ ਦਿੱਤੇ ਤੇ ਫੋਰਡ ਨੇ ਸੋਮਵਾਰ ਨੂੰ ਕਿਹਾ ਕਿ ਐਲਸੀਬੀਓ ਹਰ ਸਾਲ ਲਗਭਗ ਡਾਲਰ ਇੱਕ ਬਿਲੀਅਨ ਮੁੱਲ ਦੀ ਅਮਰੀਕੀ ਸ਼ਰਾਬ ਖਰੀਦਦਾ ਹੈ। ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਓਨਟਾਰੀਓ ਕੈਨੇਡੀਅਨ ਸਮਾਨ ਤੇ ਭਾਰੀ ਟੈਰਿਫਾਂ ਦੇ ਵਿਚਕਾਰ ਤਿੰਨ ਅਮਰੀਕੀ ਰਾਜਾਂ ਨੂੰ ਸਪਲਾਈ ਕੀਤੀ ਜਾਣ ਵਾਲੀ ਬਿਜਲੀ ਤੇ ਪੱਚੀ ਫੀਸਦੀ ਨਿਰਯਾਤ ਟੈਕਸ ਲਗਾਉਣ ਦੀ ਯੋਜਨਾ ਬਣਾ ਰਿਹਾ ਹੈ। ਫੋਰਡ ਨੇ ਮੰਗਲਵਾਰ ਦੁਪਹਿਰ ਨੂੰ ਇੱਕ ਕਾਨਫਰੰਸ ਦੌਰਾਨ ਇਹ ਵੀ ਟਿੱਪਣੀ ਕੀਤੀ, ਇਹ ਨੋਟ ਕਰਦੇ ਹੋਏ ਕਿ ਨਿਰਯਾਤ ਟੈਕਸ ਉਸ ਬਿਜਲੀ ਦੇ ਉੱਤੇ ਲਾਗੂ ਹੋਵੇਗਾ ਜੋ ਓਨਟਾਰੀਓ, ਨਿਊਯਾਰਕ, ਮਿਸ਼ੀਗਨ ਅਤੇ ਮਿਨੀਸੋਟਾ ਦੇ ਵਿੱਚ ਇੱਕ ਪੁਆਇੰਟ ਪੰਜ ਮਿਲੀਅਨ ਘਰਾਂ ਤੇ ਕਾਰੋਬਾਰਾਂ ਨੂੰ ਭੇਜਦਾ ਹੈ। ਇਹ ਤੁਰੰਤ ਸਪਸ਼ਟ ਨਹੀਂ ਹੈ ਕਿ ਟੈਕਸ ਕਦੋਂ ਲਾਗੂ ਹੋਵੇਗਾ। ਫੋਰਡ ਨੇ ਕਿਹਾ ਹੈ ਕਿ ਉਹ ਸੈਨੇਟਰ ਜਿਹੜੇ ਨੇ ਹਰ ਸੈਨੇਟਰ ਨੂੰ ਇਹ ਕਹਿੰਦੇ ਨੇ ਕਿ ਹਰ ਕਾਂਗਰਸਮੈਨ ਜਿਹੜਾ ਤੇ ਕਾਂਗਰਸਵੂਮਨ ਤੇ ਨਿਊਯਾਰਕ, ਮਿਸ਼ੀਗਨ ਅਤੇ ਮਿਨੀਸੋਟਾ ਨੂੰ ਲਿਖ ਰਹੇ ਨੇ ਕਿ ਜੇਕਰ ਇਹ ਟੈਰਿਫ ਜਾਰੀ ਰਹਿੰਦੇ ਨੇ ਅਤੇ ਜੇਕਰ ਟਰੰਪ ਪ੍ਰਸ਼ਾਸਨ ਕਿਸੇ ਹੋਰ ਟੈਰਿਫ ਤੇ ਅਮਲ ਕਰਦੇ ਨੇ ਤਾਂ ਅਸੀਂ ਤੁਰੰਤ ਸਾਡੇ ਜਿਹੜੇ ਨਿਰਯਾਤ ਕੀਤੀ ਜਾਣ ਵਾਲੀ ਬਿਜਲੀ ਦੇ ਉੱਤੇ ਪੱਚੀ ਫੀਸਦੀ ਸਰਚਾਰਜ ਲਾਗੂ ਕਰਾਂਗੇ। ਜਦੋਂ ਇਹ ਪੁੱਛਿਆ ਗਿਆ ਕਿ ਇਸ ਕਦਮ ਦੇ ਨਾਲ ਵਿਧਾਨ ਸਭਾ ਨੂੰ ਮੁੜ ਸ਼ੁਰੂ ਕਰਨ ਦੀ ਲੋੜ ਪਵੇਗੀ ਤਾਂ ਫੋਰਡ ਨੇ ਕਿਹਾ ਕਿ ਉਹ ਅਜੇ ਵੀ ਇਸ ਗੱਲ ਦੇ ਉੱਤੇ ਵਿਚਾਰ ਕਰ ਰਹੇ ਨੇ ਕਿ ਕਿੰਨੀ ਜਲਦੀ ਪੱਚੀ ਫੀਸਦ ਨਿਰਯਾਤ ਟੈਕਸ ਲਗਾਇਆ ਜਾ ਸਕਦਾ ਹੈ। ਫੋਰਡ ਨੇ ਕਿਹਾ ਕਿ ਕਿਸੇ ਵੀ ਨਿਰਯਾਤ ਦੀ ਜ਼ਿੰਮੇਵਾਰੀ ਸੰਘੀ ਸਰਕਾਰ ਦੀ ਹੈ, ਇਸ ਲਈ ਅਸੀਂ ਸੰਘੀ ਸਰਕਾਰ ਦੇ ਨਾਲ ਕੰਮ ਕਰਾਂਗੇ। ਤੇ ਉਹਨਾਂ ਕਿਹਾ ਕਿ ਉਹ ਪ੍ਰਧਾਨ ਮੰਤਰੀ ਦੇ ਨਾਲ ਜਿਹੜਾ ਮੁਲਾਕਾਤ ਵੀ ਕਰਨਗੇ ਤੇ ਇਸ ਸੰਬੰਧੀ ਜਿਹੜਾ ਸੂਬਾ ਜਿਹੜਾ ਉਹ ਬਦਲਾ ਲੈਣ ਵਾਲੇ ਉਪਾਵਾਂ ਨੂੰ ਤੇਜ਼ ਕਰਨ ਦੇ ਲਈ ਹੋਰ ਕੀ ਕਰ ਸਕਦਾ ਹੈ, ਉਸ ਸੰਬੰਧੀ ਵੀ ਗੱਲ ਕਰਨਗੇ। ਤੇ ਉਹਨਾਂ ਅੱਗੇ ਕਿਹਾ ਕਿ ਜੇਕਰ ਟੈਰਿਫ ਅਪ੍ਰੈਲ ਤੱਕ ਜਾਰੀ ਰਹਿੰਦੇ ਨੇ ਤਾਂ ਪ੍ਰਾਂਤ ਅਮਰੀਕੀ ਬਿਜਲੀ ਕੱਟਣ ਬਾਰੇ ਵਿਚਾਰ ਕਰੇਗਾ ਤੇ ਫੋਰਡ ਨੇ ਸੋਚਿਆ ਕਿ ਵਾਧੂ ਬਿਜਲੀ ਦੀ ਵਰਤੋਂ ਓਨਟਾਰੀਓ ਦੇ ਨਿਰਮਾਣ ਪਲਾਂਟਾਂ ਨੂੰ ਬਿਜਲੀ ਦੇਣ ਦੇ ਲਈ ਕੀਤੀ ਜਾ ਸਕਦੀ ਹੈ। ਇਹ ਵੀ ਐਲਾਨ ਕੀਤਾ ਹੈ ਕਿ ਅਮਰੀਕੀ ਕੰਪਨੀਆਂ ਨੂੰ ਸਰਕਾਰੀ ਖਰੀਦ ਦੇ ਵਿੱਚ ਹਿੱਸਾ ਲੈਣ ਤੋਂ ਰੋਕਿਆ ਜਾਏਗਾ ਤੇ ਉਹਨਾਂ ਨੇ ਸੂਬੇ ਦੀਆਂ ਹੋਰ ਨਗਰ ਪਾਲਿਕਾਵਾਂ ਨੂੰ ਵੀ ਅਜਿਹਾ ਕਰਨ ਦੀ ਅਪੀਲ ਕੀਤੀ। ਫੋਰਡ ਨੇ ਕਿਹਾ ਕਿ ਸੂਬਾ ਸੰਯੁਕਤ ਰਾਜ ਅਮਰੀਕਾ ਨੂੰ ਨਿਕਲ ਦੀ ਸਪਲਾਈ ਰੋਕਣ ਦੀਆਂ ਯੋਜਨਾਵਾਂ ਤੇ ਵੀ ਕੰਮ ਕਰ ਰਿਹਾ ਹੈ, ਪਰ ਇਸਨੇ ਅੱਗੇ ਵਧਣ ਦੇ ਤਰੀਕੇ ਬਾਰੇ ਸੰਘੀ ਸਰਕਾਰ ਦੇ ਮਾਰਗਦਰਸ਼ਨ ਦੀ ਵੀ ਲੋੜ ਹੋਵੇਗੀ। ਮੰਗਲਵਾਰ ਨੂੰ ਵੈਨਕੂਵਰ ਵਾਸੀਆਂ ਨੇ ਕੈਨੇਡੀਅਨ ਦਰਾਮਦਾਂ ਦੇ ਉੱਤੇ ਟੈਰਿਫ ਲਗਾਉਣ ਦੇ ਵਿਰੋਧ ਵਿੱਚ ਅਮਰੀਕੀ ਕੌਂਸਲੇਟ ਦੇ ਬਾਹਰ ਰੈਲੀ ਕੀਤੀ। ਟਾਕ ਆਫ ਤੇ ਪੰਜਾਹ ਪੰਜ ਸੌ ਇੱਕ ਸਮੂਹਾਂ ਨੇ ਰੈਲੀ ਦਾ ਆਯੋਜਨ ਕੀਤਾ, ਜਿਸ ਵਿੱਚ ਕੈਨੇਡੀਅਨਾਂ ਤੇ ਅਮਰੀਕੀ ਪ੍ਰਵਾਸੀਆਂ ਨੂੰ ਆਟਵਾ ਓਨਟਾਰੀਓ ਦੇ ਵਿੱਚ ਅਮਰੀਕੀ ਦੂਸਾ ਦੂਤਾਵਾਸ ਦੇ ਵਿੱਚ ਦੂਜਿਆਂ ਨਾਲ ਏਕਤਾ ਲਈ ਦੁਪਹਿਰ ਦਸ ਪਚੱਤਰ ਵੈਸਟ ਪੈਂਡਰ ਸਟਰੀਟ ਤੇ ਇਕੱਠੇ ਹੋਣ ਦਾ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ ਤੇ ਮੈਕਸੀਕੋ ਦੇ ਵਿਰੁੱਧ ਲੰਮੇ ਸਮੇਂ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਟੈਰਿਫਾਂ ਲਾਗੂ ਹੋਈਆਂ, ਜਿਸ ਦੇ ਨਾਲ ਵਿਸ਼ਵ ਬਾਜ਼ਾਰਾਂ ਨੂੰ ਝਟਕਾ ਲੱਗਾ ਤੇ ਅਮਰੀਕਾ ਦੇ ਉੱਤਰੀ ਅਮਰੀਕੀ ਸਹਿਯੋਗੀਆਂ ਦੇ ਵੱਲੋਂ ਮਹਿੰਗੇ ਜਵਾਬੀ ਹਮਲੇ ਸ਼ੁਰੂ ਹੋ ਗਏ। ਅੱਧੀ ਰਾਤ ਤੋਂ ਬਾਅਦ ਕੈਨੇਡਾ ਤੇ ਮੈਕਸੀਕੋ ਤੋਂ ਆਯਾਤ ਤੇ ਹੁਣ ਪੱਚੀ ਫੀਸਦੀ ਟੈਕਸ ਲਗਾਇਆ ਜਾਵੇਗਾ। ਕੈਨੇਡੀਅਨ ਊਰਜਾ ਉਤਪਾਦਾਂ ਦੇ ਉੱਤੇ ਦਸ ਫੀਸਦੀ ਆਯਾਤ ਡਿਊਟੀਆਂ ਲੱਗਣਗੀਆਂ। ਟਾਕ ਆਫ ਦਾ ਕਹਿਣਾ ਹੈ ਕਿ ਪ੍ਰਦਰਸ਼ਨਕਾਰੀਆਂ ਨੂੰ ਇਹਨਾਂ ਟੈਰਿਫਾਂ ਤੇ ਖਾਸ ਕਰਕੇ ਕੈਨੇਡਾ ਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਸ਼ਾਮਿਲ ਹੋਣ ਲਈ ਮਜਬੂਰ ਕਰਨ ਦੇ ਉਹਨਾਂ ਦੇ ਦੱਸੇ ਗਏ ਟੀਚੇ ਦਾ ਵਿਰੋਧ ਕਰਨ ਦੇ ਲਈ ਸੱਦਾ ਦਿੱਤਾ ਗਿਆ ਹੈ। ਇਹ ਸਮੂਹ ਫਰਵਰੀ ਦੇ ਸ਼ੁਰੂ ਵਿੱਚ ਸੰਗਠਿਤ ਹੋਇਆ ਸੀ, ਜਿਸ ਨੇ ਵੈਨਕੂਵਰ ਦੇ ਵਿੱਚ ਪੋਸਟਰਾਂ ਦੇ ਨਾਲ ਧਿਆਨ ਖਿੱਚਿਆ ਸੀ ਤੇ ਜਿਸ ਦੇ ਵਿੱਚ ਟਰੰਪ ਨੂੰ ਟਾਕ ਆਫ ਕਰਨ ਲਈ ਕਿਹਾ ਗਿਆ ਸੀ। ਇਹ ਆਪਣੇ ਆਪ ਨੂੰ ਕੈਨੇਡਾ ਪੱਖੀ ਤੇ ਅਮਰੀਕਾ ਪੱਖੀ ਦੋਵਾਂ ਵਜੋਂ ਦਰਸਾਉਂਦਾ ਹੈ। ਪੰਜਾਹ ਪੰਜ ਸੌ ਇੱਕ ਆਪਣੇ ਆਪ ਨੂੰ ਜ਼ੁਲਮ ਤਾਨਾਸ਼ਾਹੀ ਦੇ ਵਿਰੁੱਧ ਇੱਕ ਅਮਰੀਕੀ ਮੁਹਿੰਮ ਦੇ ਵਜੋਂ ਦਰਸਾਉਂਦਾ ਹੈ, ਜਿਸ ਦੇ ਵਿੱਚ ਇੱਕ ਦਿਨ ਪੰਜਾਹ ਰਾਜਾਂ ਦੇ ਵਿੱਚ ਪੰਜਾਹ ਵਿਰੋਧ ਪ੍ਰਦਰਸ਼ਨਾਂ ਦੀ ਯੋਜਨਾ ਹੈ। ਟਾਕ ਆਫ ਦਾ ਕਹਿਣਾ ਹੈ ਕਿ ਉਸੇ ਸਥਾਨ ਤੇ ਸ਼ਨੀਵਾਰ ਨੂੰ ਦੁਪਹਿਰ ਦੋ ਵਜੇ ਤੋਂ ਤਿੰਨ ਵਜੇ ਤੱਕ ਹਫ਼ਤਾਵਾਰੀ ਪ੍ਰਦਰਸ਼ਨਾਂ ਦੀ ਯੋਜਨਾ ਬਣਾਈ ਗਈ ਹੈ। ਪ੍ਰੀਮੀਅਰ ਫ੍ਰਾਂਸਵਾ ਲੈਗਾਲਟ ਨੇ ਮੰਗਲਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਡੇ ਟੈਰਿਫਾਂ ਪ੍ਰਤੀ ਕਿਊਬਿਕ ਦੇ ਜਵਾਬ ਦਾ ਐਲਾਨ ਕੀਤਾ, ਜੋ ਕਿ ਲੰਮੇ ਸਮੇਂ ਤੋਂ ਉੱਤਰੀ ਅਮਰੀਕਾ ਦੇ ਸਹਿਯੋਗੀਆਂ ਦੇ ਵਿਚਕਾਰ ਵਪਾਰਕ ਯੁੱਧ ਦੀ ਸ਼ੁਰੂਆਤ ਹੈ। ਪ੍ਰੀਮੀਅਰ ਨੇ ਕਿਹਾ ਕਿ ਕਿਊਬਿਕ ਕੰਪਨੀਆਂ ਜੋ ਅਮਰੀਕੀ ਟੈਰਿਫਾਂ ਤੋਂ ਪ੍ਰਭਾਵਿਤ ਹਨ, ਆਉਣ ਵਾਲੇ ਮਹੀਨਿਆਂ ਦੇ ਵਿੱਚ ਅਸ਼ਾਂਤ ਵਪਾਰਕ ਸਬੰਧਾਂ ਨੂੰ ਨੈਵੀਗੇਟ ਕਰਨ ਦੇ ਵਿੱਚ ਮਦਦ ਕਰਨ ਲਈ ਪੰਜਾਹ ਮਿਲੀਅਨ ਡਾਲਰ ਤੱਕ ਦੇ ਕਰਜ਼ੇ ਲਈ ਅਰਜ਼ੀ ਦੇ ਸਕਦੀਆਂ ਨੇ। ਲੈਗੋਲਟ ਨੇ ਕਿਹਾ ਹੈ ਕਿ ਸੂਬਾ ਇੱਕ ਫੰਡ ਸ਼ੁਰੂ ਕਰੇਗਾ ਜੋ ਮੁਸ਼ਕਿਲ ਦੇ ਨਾਲ ਪ੍ਰਭਾਵਿਤ ਕੰਪਨੀਆਂ ਨੂੰ ਵਿੱਤ ਪ੍ਰਦਾਨ ਕਰੇਗਾ ਤੇ ਸੂਬੇ ਦੀ ਨਿਵੇਸ਼ ਸ਼ਾਖਾ ਇਨਵੈਸਟਮੈਂਟ ਕਿਊਬਿਕ ਦੇ ਨਾਲ ਫੰਡਿੰਗ ਦੇ ਲਈ ਅਰਜ਼ੀ ਦੇਣ ਲਈ ਵਿਸਥਾਰ ਕਰਨ ਵਾਲੇ ਕਾਰੋਬਾਰਾਂ ਨੂੰ ਉਤਸ਼ਾਹਿਤ ਕਰ ਰਿਹਾ ਹੈ। ਲੈਗੋਲਟ ਨੇ ਕਿਹਾ ਹੈ ਕਿ ਜੇਕਰ ਪੱਚੀ ਫੀਸਦੀ ਟੈਰਿਫ ਬਰਕਰਾਰ ਰੱਖਿਆ ਜਾਂਦਾ ਹੈ ਤਾਂ ਕਿਊਬਿਕ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਤੱਕ ਨੌਕਰੀਆਂ ਖਤਮ ਹੋ ਸਕਦੀਆਂ ਨੇ। ਕਿਊਬਿਕ ਦੇ ਜਿਨ੍ਹਾਂ ਸ਼ਹਿਰਾਂ ਨੂੰ ਸਭ ਤੋਂ ਵੱਧ ਖਤਰਾ ਹੈ, ਉਹਨਾਂ ਦੇ ਵਿੱਚ ਸੈਗੁਏਨੇ ਟਰੋਇਸ, ਰੇਵਰੇਜ਼ੀਆ ਤੇ ਡਰਮ ਮੈਂਡਵਲੇ ਲੈਗੋਲਟ ਨੇ ਕਿਹਾ ਕਿ ਇਹ ਸ਼ਾਮਿਲ ਹੈ ਤੇ ਕਿਊਬੇਕ ਉਹਨਾਂ ਅਮਰੀਕੀ ਕੰਪਨੀਆਂ ਨੂੰ ਵੀ ਜੁਰਮਾਨਾ ਕਰੇਗਾ ਅਤੇ ਜਿਨ੍ਹਾਂ ਦੇ ਜੋ ਜਨਤਕ ਠੇਕਿਆਂ ਦੇ ਉੱਤੇ ਬੋਲੀ ਵੀ ਲਗਾਉਂਦੀਆਂ ਨੇ। ਤੇ ਜਵਾਬ ਦੇ ਵਿੱਚ ਕੈਨੇਡਾ ਨੇ ਤੀਹ ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਤੇ ਸ਼ੁਰੂਆਤੀ ਪੱਚੀ ਫੀਸਦੀ ਟੈਰਿਫ ਲਗਾ ਦਿੱਤਾ ਹੈ, ਜਿਸ ਤੋਂ ਬਾਅਦ ਤਿੰਨ ਹਫ਼ਤਿਆਂ ਬਾਅਦ ਇੱਕ ਸੌ ਪੱਚੀ ਬਿਲੀਅਨ ਡਾਲਰ ਤੇ ਹੋਰ ਅਮਰੀਕੀ ਸਮਾਨ ਤੇ ਵਾਧੂ ਟੈਰਿਫ ਲਗਾਏ ਜਾਣਗੇ। ਸਾਡੇ ਟੈਰਿਫ ਉਦੋਂ ਤੱਕ ਲਾਗੂ ਰਹਿਣਗੇ ਜਦੋਂ ਤੱਕ ਅਮਰੀਕੀ ਵਪਾਰਕ ਕਾਰਵਾਈ ਵਾਪਸ ਨਹੀਂ ਲਈ ਜਾਂਦੀ ਅਤੇ ਜੇਕਰ ਅਮਰੀਕੀ ਟੈਰਿਫ ਬੰਦ ਨਹੀਂ ਹੁੰਦੇ ਤਾਂ ਅਸੀਂ ਕਈ ਗੈਰ ਟੈਰਿਫ ਉਪਾਵਾਂ ਨੂੰ ਅੱਗੇ ਵਧਾਉਣ ਲਈ ਸੂਬਿਆਂ ਤੇ ਪ੍ਰਦੇਸ਼ਾਂ ਦੇ ਨਾਲ ਸਰਗਰਮ ਅਤੇ ਚੱਲ ਰਹੀ ਚਰਚਾ ਵਿੱਚ ਹਾਂ। ਇੱਕ ਗੈਸ ਕੀਮਤ ਮਾਹਰ ਹੈ, ਉਹਨਾਂ ਦਾ ਕਹਿਣਾ ਹੈ ਕਿ ਕੁਝ ਅਮਰੀਕੀ ਖੇਤਰਾਂ ਦੇ ਵਾਹਨ ਚਾਲਕਾਂ ਨੂੰ ਕੈਨੇਡੀਅਨ ਤੇਲ ਆਯਾਤ ਤੇ ਟੈਰਿਫ ਪ੍ਰਭਾਵ ਪੈਣ ਦੀ ਉਮੀਦ ਹੋ ਸਕਦੀ ਹੈ, ਕਿਉਂਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਊਰਜਾ ਤੇ ਦਸ ਫੀਸਦ ਦੇ ਲੇਵੀ ਲਗਾਉਣ ਦੇ ਲਈ ਅੱਗੇ ਵਧਿਆ ਹੈ ਤੇ ਉੱਤਰ ਪੂਰਬੀ ਸੰਯੁਕਤ ਰਾਜ ਅਮਰੀਕਾ ਸਭ ਤੋਂ ਤੇਜ਼ ਅਤੇ ਸਭ ਤੋਂ ਵੱਡੇ ਪੰਪ ਕੀਮਤਾਂ ਦੇ ਵਿੱਚ ਵਾਧੇ ਦੀ ਉਮੀਦ ਕਰ ਸਕਦਾ ਹੈ, ਕਿਉਂਕਿ ਉਸ ਖੇਤਰ ਦਾ ਜ਼ਿਆਦਾਤਰ ਬਾਲਣ ਸਿੱਧਾ ਸੈਂਟ ਜੌਨ ਐਨਬੀ ਦੇ ਵਿੱਚ ਇਰਵਿੰਗ ਤੇਲ ਰਿਫਾਈਨਰੀ ਤੋਂ ਆਉਂਦਾ ਹੈ। ਮਾਰਚ ਦੋ ਹਜ਼ਾਰ ਪੱਚੀ ਦੇ ਅੱਧ ਤੱਕ ਉੱਤਰ ਪੂਰਬ ਦੇ ਵਿੱਚ ਪੈਟਰੋਲ, ਡੀਜ਼ਲ ਅਤੇ ਹੋਰ ਪੈਟਰੋਲੀਅਮ ਉਤਪਾਦਾਂ ਸਮੇਤ ਬਾਲਣ ਦੀਆਂ ਕੀਮਤਾਂ ਵੀਹ ਤੋਂ ਚਾਲੀ ਸੈਂਟ ਪ੍ਰਤੀ ਗੈਲਨ ਵੱਧ ਸਕਦੀ ਹੈ। ਇੱਕ ਆਮ ਯਾਨੀ ਪੰਦਰਾਂ ਗੈਲਨ ਭਰਨ ਦੇ ਲਈ ਹਰ ਵਾਰ ਜਦੋਂ ਤੁਸੀਂ ਪੰਪ ਤੇ ਜਾਂਦੇ ਹੋ ਤਾਂ ਇਹ ਵਾਧੂ ਯਾਨੀ ਯੂ ਐਸ ਤਿੰਨ ਤੋਂ ਛੇ ਡਾਲਰ ਹੁੰਦਾ ਹੈ। ਅਮਰੀਕੀ ਰਿਫਾਈਨਰੀਆਂ ਲਈ ਘਰੇਲੂ ਕੱਚੇ ਤੇਲ ਦੀ ਪ੍ਰੋਸੈਸਿੰਗ ਵੱਲ ਜਾਣਾ ਇੰਨਾ ਸੌਖਾ ਨਹੀਂ ਹੈ। ਉਹਨਾਂ ਵਿੱਚੋਂ ਬਹੁਤ ਸਾਰੀਆਂ ਸਹੂਲਤਾਂ ਤੇ ਉਹਨਾਂ ਦੇ ਨਾਲ ਜੁੜਨ ਵਾਲੀਆਂ ਪਾਈਪਲਾਈਨਾਂ ਨੂੰ ਭਾਰੀ ਕੈਨੇਡੀਅਨ ਕੱਚੇ ਤੇਲ ਨੂੰ ਸੰਭਾਲਣ ਲਈ ਤਿਆਰ ਕੀਤਾ ਗਿਆ ਹੈ, ਨਾ ਕਿ ਟੈਕਸਸ ਦੇ ਵਿੱਚ ਪੈਦਾ ਹੋਣ ਵਾਲੇ ਹਲਕੇ ਉਤਪਾਦ ਨੂੰ। ਇਹ ਡੀਜ਼ਲ ਟਰੱਕ ਵਾਲੇ ਕਿਸੇ ਵਿਅਕਤੀ ਨੂੰ ਅਚਾਨਕ ਆਮ ਪੈਟਰੋਲ ਭਰਨ ਦੇ ਲਈ ਕਹਿਣ ਵਰਗਾ ਹੈ। ਇਸ ਦੌਰਾਨ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਉਹਨਾਂ ਦਾ ਸੂਬਾ ਦੁਨੀਆ ਦੇ ਸਭ ਤੋਂ ਵੱਡੇ ਪੈਟਰੋਲੀਅਮ ਭੰਡਾਰਾਂ ਦੇ ਵਿੱਚੋਂ ਇੱਕ ਹੈ ਤੇ ਸਥਿਤ ਹੈ ਤੇ ਟੈਰਿਫ ਆਉਣ ਤੋਂ ਪਹਿਲਾਂ ਉਹ ਸੰਯੁਕਤ ਰਾਜ ਅਮਰੀਕਾ ਨੂੰ ਵੇਚੀ ਗਈ ਰਕਮ ਨੂੰ ਦੁੱਗਣਾ ਕਰਨਾ ਪਸੰਦ ਕਰਦੇ ਨੇ। ਹੁਣ ਸਾਨੂੰ ਕਿ ਅਸੀਂ ਪੱਛਮੀ ਤੱਟ, ਪੂਰਬੀ ਤੱਟ ਅਤੇ ਉੱਤਰ ਵੱਲ ਹੋਰ ਇਸ ਨੂੰ ਵੇਚ ਸਕਦੇ ਹਾਂ ਤੇ ਇਹ ਵਿਚਾਰ ਕਰਨਾ ਪਵੇਗਾ, ਕਿਉਂਕਿ ਜੇਕਰ ਅਮਰੀਕੀ ਸਾਡੇ ਉਤਪਾਦ ਨਹੀਂ ਚਾਹੁੰਦੇ ਤਾਂ ਬਾਕੀ ਦੁਨੀਆ ਚਾਹੁੰਦੀ ਹੈ। ਅਮਰੀਕਾ ਛੋਟ ਵਾਲੇ ਤੇਲ ਦਾ ਪਹਿਲਾ ਤੇ ਮੁੱਖ ਗਾਹਕ ਅਤੇ ਖਰੀਦਦਾਰ ਹੋਣ ਕਰਕੇ ਬਹੁਤ ਚੰਗੀ ਸਥਿਤੀ ਵਿੱਚ ਹੈ ਤੇ ਜੇਕਰ ਇਹ ਜਾਰੀ ਰਹਿੰਦਾ ਹੈ ਤਾਂ ਸਾਨੂੰ ਨਵੇਂ ਬਾਜ਼ਾਰਾਂ ਦੀ ਵੀ ਭਾਲ ਕਰਨੀ ਪਵੇਗੀ। ਕੈਨੇਡਾ ਦੀ ਐਕਸਪਲੋਰਰ ਐਂਡ ਪ੍ਰੋਡਿਊਸਰਜ਼ ਜਿਹੜੀ ਐਸੋਸੀਏਸ਼ਨ ਹੈ, ਜੋ ਕਿ ਰਵਾਇਤੀ ਤੇਲ ਅਤੇ ਗੈਸ ਉਤਪਾਦਕਾਂ ਦੀ ਨੁਮਾਇੰਦਗੀ ਕਰਦੀ ਹੈ, ਦਾ ਕਹਿਣਾ ਹੈ ਕਿ ਇਹ ਕਦਮ ਦਰਸਾਉਂਦਾ ਹੈ ਕਿ ਕੈਨੇਡਾ ਹੁਣ ਹੌਲੀ ਤੇ ਮਹਿੰਗੀ ਦਰ ਤੇ ਵੱਡੇ ਊਰਜਾ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ ਦਾ ਖਰਚਾ ਨਹੀਂ ਚੁੱਕ ਸਕਦਾ। ਸਮੂਹ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਇਹ ਸਰੋਤਾਂ ਦੇ ਬੁਨਿਆਦੀ ਢਾਂਚੇ ਦੇ ਨਿਰਮਾਣ ਅਤੇ ਸਾਡੀ ਆਰਥਿਕਤਾ ਨੂੰ ਸੰਯੁਕਤ ਰਾਜ ਤੋਂ ਪਰੇ ਹੋਰ ਬਾਜ਼ਾਰਾਂ ਦੇ ਵਿੱਚ ਵੀ ਵਿਭਿੰਨ ਬਣਾਉਣ ਤੇ ਸਾਡੀ ਆਰਥਿਕ ਸ਼ਕਤੀ ਨੂੰ ਵਧਾਉਣ ਤੇ ਕੈਨੇਡੀਅਨ ਸਮਰਥਨ ਕਰਨ ਦੇ ਲਈ ਤੁਰੰਤ ਕਾਰਵਾਈ ਕਰਨ ਦੀ ਸਪਸ਼ਟ ਅਤੇ ਜ਼ਰੂਰੀ ਲੋੜ ਨੂੰ ਵੀ ਦਰਸਾਉਂਦਾ ਹੈ। ਸੋਮਵਾਰ ਸ਼ਾਮ ਨੂੰ ਸਰੀ ਡੈਲਟਾ ਸਰਹੱਦ ਨੇੜੇ ਹੋਈ ਇੱਕ ਘਾਤਕ ਗੋਲੀਬਾਰੀ ਬਾਰੇ ਕਤਲ ਜਾਂਚਕਰਤਾਵਾਂ ਨੂੰ ਬੁਲਾਇਆ ਗਿਆ ਤੇ ਸਕਾਟ ਰੋਡ ਐਵੇਨਿਊ ਦੇ ਨੇੜੇ crossing shopping plaza parking lot ਦੇ ਇੱਕ ਵੱਡੇ ਖੇਤਰ ਨੂੰ ਪੁਲਿਸ ਟੇਪ ਦੇ ਨਾਲ ਜਿਹੜਾ ਉਹ ਸੁਰੱਖਿਆ ਅਧੀਨ ਕੀਤਾ ਗਿਆ ਤੇ ਘਟਨਾ ਵਾਲੀ ਥਾਂ ਤੇ ਇੱਕ ਚਿੱਟੀ ਐਸਯੂਵੀ ਮਿਲੀ, ਜਿਸ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਸਨ ਤੇ ਇੱਕ ਲਾਸ਼ ਜਿਹੜੀ ਹੈ ਉਹ ਵੀ ਹੇਠਾਂ ਪਈ ਪਈ ਹੋਈ ਸੀ, ਯਾਨੀ ਕਿ ਇੱਕ ਦੀ ਮੌਤ ਇਹਦੇ ਵਿੱਚ ਹੋਈ ਹੈ। ਤੇ ਸਰੀ ਪੁਲਿਸ ਸਰਵਿਸ ਐਸ ਸਾਰਜੈਂਟ ਨੇ ਪੁਸ਼ਟੀ ਕੀਤੀ ਕਿ ਸ਼ਾਮ ਪੰਜ ਵੱਜ ਕੇ ਪੱਚੀ ਮਿੰਟ ਦੇ ਕਰੀਬ ਪਾਰਕਿੰਗ ਦੇ ਵਿੱਚ ਇੱਕ ਵਾਹਨ ਦੇ ਵਿੱਚ ਬੈਠੇ ਇੱਕ ਵਿਅਕਤੀ ਨੂੰ ਗੋਲੀ ਮਾਰੀਆਂ ਗਈਆਂ ਤੇ ਇੱਕ ਚਸ਼ਮਦੀਦ ਗਵਾਹ ਨੇ ਗੋਲੀਬਾਰੀ ਤੋਂ ਕੁਝ ਪਲ ਪਹਿਲਾਂ ਉਹ ਆਪਣੇ ਦੋਸਤ ਦੇ ਨਾਲ ਪਾਰਕਿੰਗ ਦੇ ਵਿੱਚ ਸੀ ਤੇ ਉਸਨੇ ਕਾਲੇ ਕੱਪੜੇ ਪਾਏ ਹੋਏ ਕੁਝ ਆਦਮੀਆਂ ਨੂੰ ਦੇਖਿਆ ਜੋ ਬਾਹਰ ਨੂੰ ਆ ਰਹੇ ਜਾਪ ਰਹੇ ਸੀ ਤੇ ਜਿਹੜਾ ਇੱਕ ਦੂਜਾ ਮੁੰਡਾ ਉਹ ਪੀਜ਼ਾ ਵਾਲੀ ਥਾਂ ਦੇ ਉੱਤੇ ਸੀ ਤੇ ਇੱਕ ਮੁੰਡਾ ਉੱਥੇ ਝਾੜੀਆਂ ਦੇ ਕੋਲ ਕੋਨੇ ਦੇ ਉੱਤੇ ਸੀ। ਉਸਨੇ ਕਿਹਾ ਕਿ ਉੱਥੇ ਤਿੰਨ ਆਦਮੀ ਸਨ ਤੇ ਉਸਨੇ ਤੇ ਉਸਦੇ ਦੋਸਤ ਨੇ ਬਹੁਤ ਸਾਰੇ ਉੱਚ ਜਿਹੜੇ ਨੇ ਆਵਾਜ਼ਾਂ ਸੁਣੀਆਂ, ਜਿਵੇਂ ਕਿ ਕੁਝ ਧਮਾਕੇ ਹੋਏ। ਕੈਮਰਿਆਂ ਨੇ ਥੋੜੀ ਦੇਰ ਬਾਅਦ ਡੈਲਟਾ ਦੇ ਵੈਸਟ ਵਿਊ ਪਾਰਕ ਨੇੜੇ ਇੱਕ ਸੜੀ ਹੋਈ ਕਾਰ ਵੀ ਜਿਹੜੀ ਆ ਉਹ ਦੇਖੀ ਹੈ ਤੇ ਪੁਲਿਸ ਨੇ ਅਜੇ ਤੱਕ ਦੋਵਾਂ ਘਟਨਾਵਾਂ ਵਿਚਕਾਰ ਕਿਸੇ ਕੋਈ ਸਬੰਧ ਹੋਣ ਬਾਰੇ ਟਿੱਪਣੀ ਫਿਲਹਾਲ ਨਹੀਂ ਕੀਤੀ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਕਾਫੀ ਵੀਹ ਸੌ ਇੱਕੀ ਦੀ ਦਰਅਸਲ ਚੱਲੀ ਆ ਰਹੀ ਹੈ ਜੀ। ਸਾਬਕਾ ਜਸਟਿਸ ਮਿਨਿਸਟਰ ਕੇ ਸੀ ਮੈਡੂ ਹੋਰਾਂ ਬਾਰੇ ਇਹ ਖਬਰ ਆ। ਹੋਇਆ ਇੱਦਾਂ ਸੀਗਾ ਵੀ ਕੇ ਸੀ ਮੈਡੂ ਹੋਰੀ ਇੱਕ ਵਾਰੀ ਕਿਤੇ ਸਕੂਲ ਜ਼ੋਨ ਦੇ ਵਿੱਚ ਲੰਘ ਰਹੇ ਸੀ ਤੇ ਉੱਥੇ ਪੁਲਿਸ ਵਾਲੇ ਨੇ ਇਹਨਾਂ ਨੂੰ ਦੇਖ ਲਿਆ ਕਿ ਇਹਨਾਂ ਦੇ ਹੱਥ ਵਿੱਚ ਜਿਹੜਾ ਸੈੱਲ ਫੋਨ ਆ। ਉਹ ਉਹਨਾਂ ਨੇ ਰੋਕ ਕੇ ਇਹਨਾਂ ਨੂੰ ਟਿਕਟ ਦੇ ਦਿੱਤੀ। ਟਿਕਟ ਦੇਣ ਤੋਂ ਬਾਅਦ ਕੇਸੀ ਮੈਡੂ ਹੋਰਾਂ ਦਾ ਇਹ ਕਹਿਣਾ ਕਿ ਉਹਨਾਂ ਨੇ ਪੁਲਿਸ ਚੀਫ ਨੂੰ ਫੋਨ ਕੀਤਾ ਐਡਮਿੰਟਨ ਦੇ ਨੂੰ, ਜਿਹੜਾ ਉਹ ਉਸ ਵੇਲੇ ਛੁੱਟੀਆਂ ਤੇ ਗਿਆ ਹੋਇਆ ਸੀ ਕਿਸੇ ਬਾਹਰਲੇ ਦੇਸ਼ ਵਿੱਚ। ਪਰ ਜਦੋਂ ਇਹ ਖਬਰ ਜਦੋਂ ਬਣ ਕੇ ਜੀ ਪ੍ਰੈਸ ਨੇ ਪਿਕ ਕਰ ਲਈ ਤੇ ਉਦੋਂ ਬਾਅਦ ਦੇ ਵਿੱਚ ਇਹ ਗੱਲਬਾਤ ਇੱਕ ਕਿਸਮ ਦੀ ਕੇਸੀ ਮੈਡੂ ਹੋਰਾਂ ਲਈ ਜਿੱਦਾਂ ਕਹਿੰਦੇ ਹੁੰਦੇ ਨਾ ਗਲ ਦੀ ਹੱਡੀ ਬਣ ਗਈ। ਉਹਦਾ ਕਾਰਨ ਇਹ ਹੋਇਆ ਵੀ ਬੀਇੰਗ ਏ ਜਸਟਿਸ ਮਿਨਿਸਟਰ ਉਸ ਵੇਲੇ ਇਹਨਾਂ ਦਾ ਪੁਲਿਸ ਚੀਫ ਨੂੰ ਫੋਨ ਕਰਨਾ, ਉਹ ਵੀ ਟਿਕਟ ਮਿਲਣ ਤੋਂ ਬਾਅਦ, ਬਿਲਕੁਲ ਗਲਤ ਸਾਬਤ ਹੋਇਆ, ਕਿਉਂਕਿ ਜਿਹੜੀ ਅਲਬਰਟਾ ਦੀ ਲਾ ਸੁਸਾਇਟੀ ਆ, ਉਹਨਾਂ ਨੂੰ ਜਦੋਂ ਜੀ ਇਹ ਸਾਰੀ ਗੱਲਬਾਤ ਦਾ ਪਤਾ ਲੱਗਾ, ਉਹਨਾਂ ਨੇ ਇਹਨਾਂ ਤੇ ਹੀਅਰਿੰਗ ਜਿਹੜੀ ਆ ਉਹ ਰੱਖ ਲਈ। ਜਦੋਂ ਉਹਨਾਂ ਨੇ ਹੀਅਰਿੰਗ ਕੀਤੀ ਆ ਪਿਛਲੇ ਸਾਲ ਇਸ ਗੱਲਬਾਤ ਦੇ ਉੱਤੇ, ਤੇ ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਹੁਣ ਰਸਮੀ ਤੌਰ ਤੇ ਝਿੜਕ ਦਿੱਤੀ ਹੈ ਜੀ, ਔਰ ਨਾਲ ਦੀ ਨਾਲ ਕਿਹਾ ਵੀ ਉਨਤਾਲੀ ਹਜ਼ਾਰ ਡਾਲਰ ਜਿਹੜਾ ਸਾਡਾ ਖਰਚਾ ਆਇਆ ਇਹ ਹੀਅਰਿੰਗ ਕਰਨ ਦਾ, ਉਹ ਕੇਸੀ ਮੈਡੂ ਹੋਰੀ ਦੇਣ। ਕੇਸੀ ਮੈਡੂ ਹੋਰੀ ਕੱਲ੍ਹ ਉੱਥੇ ਆਪ ਤਾਂ ਹਾਜ਼ਰ ਨਹੀਂ ਸੀਗੇ, ਵਰਚੁਅਲੀ ਜਿਹੜੇ ਜੀ ਉਹ ਪੇਸ਼ ਹੋਏ ਸੀਗੇ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕਹੀ, ਸੁਣਦੇ ਹੀ ਰਹੇ ਆ। ਤੇ ਉਹਨਾਂ ਦਾ ਵਕੀਲ ਜਿਹੜਾ ਆ, ਉਹਨੇ ਕਿਹਾ ਵੀ ਦੇਖੋ, ਇਹ ਜਿਹੜਾ ਤੁਸੀਂ ਉਨਤਾਲੀ ਹਜ਼ਾਰ ਡਾਲਰ ਦਾ ਖਰਚਾ ਉਹਨਾਂ ਸਿਰ ਪਾ ਰਹੇ ਆ, ਉਹ ਠੀਕ ਨਹੀਂ। ਉਹ ਕਹਿੰਦੇ ਵੀ ਕਿਉਂਕਿ ਉਹ ਆਲਰੇਡੀ ਕਾਫੀ ਸਫਰ ਕਰ ਚੁੱਕਾ, ਕਿਉਂਕਿ ਜਦੋਂ ਉਹ ਮਿਨਿਸਟਰ ਸੀ, ਲਾ ਮਿਨਿਸਟਰ ਅਲਬਰਟਾ ਦਾ, ਉਹਦੀ ਮਿਨਿਸਟਰੀ ਜਾਂਦੀ ਲੱਗੀ। ਹਾਲਾਂਕਿ ਜੇਸਨ ਕੈਨੀ ਹੋਰਾਂ ਦੀ ਵਜ਼ਾਰਤ ਦੇ ਵਿੱਚ ਉਹਨਾਂ ਨੂੰ ਬਦਲ ਕੇ ਦੂਸਰੀ ਇੱਕ ਮਿਨਿਸਟਰੀ ਦੇ ਦਿੱਤੀ ਗਈ ਸੀ। ਬਾਅਦ ਦੇ ਵਿੱਚ ਡੈਨੀਅਲ ਸਮਿਥ ਹੋਰਾਂ ਲਈ ਡਿਪਟੀ ਪ੍ਰੀਮੀਅਰ ਵੀ ਰਹੇ ਨੇ, ਪਰ ਬਾਅਦ 'ਚ ਇਹ ਆਪਣੀ ਸੀਟ ਵੀ ਵੈਸਟ ਐਡਮੰਟਨ ਵਾਲੇ ਪਾਸਿਓਂ ਹਾਰ ਗਏ ਸੀਗੇ। ਉਹ ਕਹਿੰਦਾ ਵੀ ਇਹਨਾਂ ਲਈ ਉਹੋ ਹੀ ਸਜ਼ਾ ਕਾਫੀ ਸੀ। ਹਾਲਾਂਕਿ ਉਹ ਕਹਿੰਦਾ ਵੀ ਦੇਖੋ, ਜਿਹੜਾ ਇੰਟਰਨੈਟ ਰਾਹੀਂ ਜਾਂ ਇਹ ਜਿਹੜੀ ਓਪਨ ਗੱਲਬਾਤ ਹੋਈ ਆ ਉਹਨਾਂ ਬਾਰੇ, ਉਹ ਬਹੁਤ ਉਹਨੂੰ ਆਲਰੇਡੀ ਸਜ਼ਾ ਜਿਹੜੀ ਆ ਮਿਲ ਚੁੱਕੀ ਆ। ਹੁਣ ਜਿਉਂ ਹੀ ਉਹ ਉਨਤਾਲੀ ਹਜ਼ਾਰ ਡਾਲਰ ਦਾ ਖਰਚਾ ਕੇਸੀ ਮੈਡੂ ਸਿਰ ਪਾਇਆ ਤੇ ਕੇਸੀ ਮੈਡੂ ਹੋਰਾਂ ਨੇ ਉਹ ਅਪੀਲ ਕਰ ਦਿੱਤੀ ਹੈ ਜੀ। ਅਪੀਲ ਕਰਨ ਲਈ ਤੇ ਉਹਨਾਂ ਨੇ ਉਹ ਖਰਚੇ ਵਾਲੀ ਗੱਲ ਉੱਥੇ ਹੀ ਰੋਕ ਉਹਦੇ ਤੇ ਹਜੇ ਲਾ ਦਿੱਤੀ ਗਈ ਹੈ। ਦੇਖੋ ਉਸ ਅਪੀਲ ਦਾ ਅਗਾਂਹ ਫਿਰ ਕੀ ਆਊਟਕਮ ਹੁੰਦੀ ਹੈ, ਪਰ ਹਾਲ ਦੀ ਘੜੀ ਉਹਨਾਂ ਨੂੰ ਲਾ ਸੁਸਾਇਟੀ ਨੇ ਇਹ ਝਿੜਕ ਦਿੱਤੀ ਵੀ ਭਾਈ ਬੀਇੰਗ ਤੁਸੀਂ ਇੱਕ ਵਕੀਲ ਤੇ ਉਧਰੋਂ ਲਾ ਮਿਨਿਸਟਰ ਹੁੰਦੇ, ਤੁਹਾਤੋਂ ਇੱਕ ਵਧੀਆ ਕੰਡਕਟ ਦੀ ਆਸ ਕੀਤੀ ਜਾ ਸਕਦੀ ਸੀ, ਜਿਹੜੀ ਤੁਸੀਂ ਉਸ ਦਿਨ ਪੋਰਟਰੇ ਨਹੀਂ ਕੀਤੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।